Shambhu border ਦੀਆਂ ਇਹ ਤਸਵੀਰਾਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਉੱਤੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਜਾ ਰਹੀਆਂ ਨੇ ਤਾਂ ਕਿ ਉਹ ਸ਼ੰਭੂ ਤੋਂ ਅੱਗੇ ਨਾ ਵੱਧ ਸਕਣ। ਸੋ ਉਹਨਾਂ ਨੂੰ ਪਿੱਛੇ ਧੱਕਣ ਦੇ ਲਈ ਕੁਝ ਲੋਕਾਂ ਦਾ ਕਹਿਣਾ ਕਿ ਘੱਗਰ ਦੇ ਵਿੱਚੋਂ ਪਾਣੀ ਇਸਤੇਮਾਲ ਕੀਤਾ ਜਾ ਰਿਹਾ ਹੈਗਾ, ਗੰਦਾ ਪਾਣੀ ਹੈ, ਪਰ ਲਗਾਤਾਰ ਸਰਦੀ ਦਾ ਮੌਸਮ ਹੈਗਾ, ਪਰ ਇਸ ਦੇ ਬਾਵਜੂਦ ਪਾਣੀ ਦੀਆਂ ਬੁਛਾਰਾਂ ਦੇ ਨਾਲ ਕਿਸਾਨਾਂ ਨੂੰ ਪਿੱਛੇ ਹਟਾਇਆ ਜਾ ਰਿਹਾ। ਦੱਸ ਦਈਏ ਕਿ ਤੀਜਾ ਇਹ Jatha ਹੈ, 101 ਮਰਜੀਵੜਿਆਂ ਦਾ ਤੀਜਾ ਇਹ Jatha ਹੈ ਜਿਸ ਨੇ ਅੱਜ ਸ਼ੰਭੂ ਤੋਂ ਅੱਗੇ ਜਾਣਾ ਸੀਗਾ, ਪਰ ਫਿਰ ਜਿਸ ਤਰ੍ਹਾਂ ਨਾਲ ਪਹਿਲਾਂ ਦੋ ਵਾਰ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਬੜੀ ਸਖਤੀ ਦੇ ਨਾਲ ਜਥੇ ਨੂੰ ਅੱਗੇ ਵਧਣ ਤੋਂ ਰੋਕਿਆ ਗਿਆ, ਸੋ ਤੀਜੀ ਵਾਰ ਦੀਆਂ ਤਸਵੀਰਾਂ ਵੀ ਇਹੀ ਹਨ। 18 ਦੇ ਕਰੀਬ ਆਗੂਆਂ ਦੇ ਵੱਲੋਂ ਪੁਸ਼ਟੀ ਕੀਤੀ ਗਈ ਹੈਗੀ ਹੈ ਔਰ ਫਿਰ ਸਰਵਣ ਸਿੰਘ ਪੰਧੇਰ ਨੇ ਆਪ ਜਾ ਕੇ ਕਿਸਾਨਾਂ ਨੂੰ ਪਿੱਛੇ ਮੁੜਨ ਦੀ ਬੇਨਤੀ ਕੀਤੀ ਹੈ। ਸੋ ਜਥੇ ਨੂੰ ਪਿੱਛੇ ਮੁੜਨ ਦੀ ਬੇਨਤੀ ਕੀਤੀ ਗਈ ਹੈਗੀ ਆ। ਸਾਹਮਣੇ ਲਗਾਤਾਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਤੇ ਨਾ ਕਿਤੇ ਮਾਈਕ ਦੇ ਵਿੱਚ ਬੇਨਤੀ ਵੀ ਕੀਤੀ ਜਾ ਰਹੀ ਹੈਗੀ ਹੈ ਕਿ ਜੇਕਰ ਕਿਸਾਨਾਂ ਦੇ ਕੋਲ ਪਰਮਿਸ਼ਨ ਹੋਏਗੀ ਤਾਂ ਪੁਲਿਸ